ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ ਵੀ ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਸ਼ਰਾਬ ਦਾ ਠੇਕਾ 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 ਬੰਦ ਕਰੋ ਵੀ ਬੰਦ ਕਰੋ।
ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਬੰਦ ਕਰੋ ਵੀ ਬੰਦ ਕਰੋ।
ਰਵੀ ਜੀ, ਆਹ ਦੇਖ ਲਓ, ਮਹੱਲਾ ਪਰੇਸ਼ਾਨੀਆਂ ਦੀ ਦਿੱਕਤ ਆ ਰਹੀ ਬੜੀ।
ਵੀਡੀਓ ਨਹੀਂ ਬੰਦ ਕਰ ਸਕਦੇ ਜੀ।
ਹਾਂਜੀ।
ਤੁਸੀਂ ਗੱਲ ਕਰੋ ਜਿਹੜੀ ਕਰਨੀ ਆ।
ਠੇਕਾ ਬੰਦ, ਉਹ ਬੰਦ ਕਰ ਲਓ ਕਿਤੇ ਹੋਰ। ਉਦੋਂ ਤੁਹਾਡੇ ਤੇ ਵੀ ਹਮਲਾ ਕੀਤਾ ਉਹਨਾਂ ਨੇ। ਉਹ ਤਾਂ ਤੁਹਾਡੇ ਮੇਰੇ ਹੁੰਦੇ ਹੀ ਹੋਇਆ ਸੀ, ਇਹਨਾਂ ਤੇ ਵੀ ਹਮਲਾ ਹੋਇਆ।
ਬੰਦੇ ਬਾਹਰੋਂ ਤਾਂ ਨਹੀਂ ਆਏ, ਤੁਹਾਡੇ ਸੀ?
ਸਾਡੇ ਨਹੀਂ।
ਤੁਹਾਡੇ ਮਹੱਲੇ ਦੇ ਸੀ।
ਸਾਡੇ ਮਹੱਲੇ ਦੇ, ਸਾਡੇ ਮਹੱਲੇ ਦੇ।
ਅਸੀਂ ਤਾਂ ਦੁਖੀ ਹਾਂ।
ਕਹਿਣ ਦਾ ਮਤਲਬ ਇਹ ਆ, ਅਸੀਂ ਉੱਪਰ ਰਿਪੋਰਟ
ਹਾਂ।
ਸਾਡੀ ਕਲੋਨੀ ਦਾ ਬੰਦਾ ਨਹੀਂ।
ਅਸੀਂ ਤੁਹਾਨੂੰ, ਸਾਡੇ ਵੱਲੋਂ ਕੋਈ ਟੈਨਸ਼ਨ ਨਹੀਂ, ਤੁਸੀਂ ਬੈਠੋ, ਹਾਂਜੀ, ਆਪਣਾ ਕਰ ਰਹੇ ਆ।
ਹਾਂਜੀ, ਹਾਂਜੀ।
ਅਸੀਂ ਉੱਪਰ ਰਿਪੋਰਟ ਦੇ ਦਿੱਤੀ ਹੈ।
ਜੀ, ਜੀ, ਜੀ।
ਆਪਣਾ ਕੰਮ ਕਰੋ।
ਹਾਂਜੀ, ਹਾਂਜੀ।
ਆਪਣਾ ਤਾਂ ਇਹੀ ਹੈ ਜੀ।
ਨਹੀਂ, ਨਹੀਂ, ਵਧੀਆ, ਸਾਡਾ ਤੁਹਾਡੇ ਨਾਲ ਕੋਈ ਉੱਦਾਂ ਹੈ ਵੀ ਨਹੀਂ। ਅਸੀਂ ਕਹਿੰਦੇ ਅਸੀਂ ਠੇਕਾ
ਇਹਨਾਂ ਨਾਲ ਵੀ ਕੋਈ ਜਾਤੀ ਦੁਸ਼ਮਣੀ ਯਾਰ, ਇੱਥੇ ਤੇ ਰਾਤੀ ਤੰਗੀ ਆਣ ਡਈ ਏ।
ਕਿਉਂਕਿ ਇੱਥੇ ਆ ਕੇ ਤੁਹਾਡਾ ਹਾਤੇ ਦੇ ਵੀ ਭੰਨ ਤੋੜ ਕਰਦੇ ਆ।
ਉਹਨਾਂ ਨੇ ਆਪਾਂ ਤਾਂ ਆਪਣਾ ਦੇਖੋ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ।
ਸਰ, ਅੱਜ ਤੁਸੀਂ ਧਰਨਾ ਲਗਾਇਆ, ਸੜਕ ਜਾਮ ਕੀਤੀ, ਵਜ੍ਹਾ ਕੀ ਹੈ ਜੀ?
ਸਰ, ਵਜ੍ਹਾ ਇਹਦੀ ਇਹ ਹੈ ਕਿ ਪੰਜਾਬ ਦਾ ਨਾਂ ਸੀ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਪੰਜ ਦਰਿਆ ਵਹਿੰਦੇ ਸੀਗੇ, ਪਰ ਛੇਵਾਂ ਦਰਿਆ ਸ਼ਰਾਬ ਦਾ ਠੇਕਾ, ਇੱਕ ਨਿੱਕਾ ਜਿਹਾ ਪਿਆਲਾ, ਜਿਹਨੇ ਪੰਜਾਬ ਦੀ ਜਵਾਨੀ ਖਾ ਲਈ, ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸਾਡਾ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ। ਪਤਾ ਲੱਗਾ ਹੈ ਠੇਕਾ ਸ਼ਾਇਦ ਸ਼ੀਲਾ ਜੀ ਦਾ ਹੈ, ਜਿਹੜੇ ਇਹਦੇ ਓਨਰ ਨੇ। ਸਾਡੀ ਉਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ। ਇੱਥੋਂ ਰਾਤ ਨੂੰ ਜਦੋਂ ਸ਼ਰਾਬੀ ਸ਼ਰਾਬ ਪੀ ਕੇ ਆਪਣੇ ਤੋਂ ਬਾਹਰ ਹੋ ਜਾਂਦੇ ਨੇ, ਧੀਆਂ ਭੈਣਾਂ ਮਹਿਫੂਜ਼ ਨਹੀਂ, ਇੱਥੇ ਲੜਾਈਆਂ ਝਗੜੇ ਹੁੰਦੇ ਨੇ, ਆਲੇ ਦੁਆਲੇ ਜਿਹੜੇ ਲੋਕ ਨੇ ਉਹ ਮਹਿਫੂਜ਼ ਨਹੀਂ। ਇੱਕ ਬੰਦਾ ਤੇ ਥੋੜ੍ਹੀ ਦੇਰ ਪਹਿਲਾਂ ਇੱਧਰੋਂ ਜਾਨ ਬਚਾ ਕੇ ਉਹ ਲਹੂ ਲੁਹਾਨ ਹੋਇਆ, ਬੱਚੇ ਡਰਦੇ ਨੇ। ਸਰਕਾਰ ਤੇ ਪ੍ਰਸ਼ਾਸਨ ਨੂੰ ਇਹੀ ਸਾਡੀ ਸਾਰਿਆਂ ਦੀ ਪੁਰਜ਼ੋਰ ਅਪੀਲ ਏ, ਠੇਕੇ ਘਰ ਘਰ ਨਹੀਂ ਸੀ ਪਹੁੰਚਣੇ ਚਾਹੀਦੇ। ਜਿੱਦਾਂ ਕੱਲ੍ਹ ਮੇਰਾ ਖਿਆਲ 31 ਤਰੀਕ ਏ, ਪੰਜਾਬ ਨੂੰ ਐਜੂਕੇਟ ਕਰਨਾ ਚਾਹੀਦਾ ਸੀ, ਚਾਹੇ ਉਹ ਹਿੰਦੂ ਵੀਰ ਏ, ਸਿੱਖ ਵੀਰ ਏ, ਈਸਾਈ ਵੀਰ ਏ, ਹਰ ਬੱਚਾ ਅੱਜ ਬੇਰੋਜ਼ਗਾਰ ਏ, ਉਹਨੂੰ ਐਜੂਕੇਸ਼ਨ ਫ੍ਰੀ ਦੇਣੀ ਚਾਹੀਦੀ ਸੀ, ਐਜੂਕੇਸ਼ਨ ਦਾ ਲੰਗਰ ਲੱਗਣਾ ਚਾਹੀਦਾ ਸੀ। ਪਰ ਤਰਾਸਦੀ ਏ, ਸ਼ਰਮ ਆਉਂਦੀ ਏ ਸਾਨੂੰ, ਸਾਡੇ ਦੇਸ਼ 'ਚ ਸ਼ਰਾਬ ਦੀ ਥਾਂ ਤੇ, ਪੜ੍ਹਾਈ ਦੀ ਥਾਂ ਤੇ ਸ਼ਰਾਬ ਦੇ ਲੰਗਰ, ਸ਼ਰਾਬ ਘੱਟ ਰੇਟ 'ਚ ਦਿੱਤੀ ਜਾਂਦੀ ਏ। ਚਾਹੀਦਾ ਸੀ ਬੱਚਿਆਂ ਨੂੰ ਐਜੂਕੇਟ ਕਰਨਾ, ਪਰ ਇੱਧਰ ਕਿਸੇ ਦਾ ਧਿਆਨ ਨਹੀਂ। ਸਗੋਂ ਛੋਟੇ ਛੋਟੇ ਨੌਜਵਾਨ ਜਿਹੜੇ ਕਿ ਪੂਰੀ ਉਮਰ ਦੇ ਵੀ ਨਹੀਂ, ਨਾਬਾਲਗ ਬੱਚੇ ਨੇ, ਉਹ ਵੀ ਇੱਥੇ ਸ਼ਰਾਬਾਂ ਪੀਂਦੇ ਨੇ, ਬੀਰਾਂ ਪੀਂਦੇ ਨੇ। ਸਾਡੀ ਸਾਰਿਆਂ ਦੀ 3 ਸਟਾਰ ਪੈਰਾਡਾਈਜ਼ ਕਲੋਨੀ ਤੇ ਨਾਲ ਜਿੰਨੀਆਂ ਕਲੋਨੀਆਂ, ਸਾਰਿਆਂ ਦੀ ਇਹੀ ਪੁਰਜ਼ੋਰ ਅਪੀਲ ਹੈ। ਹੈਗੀ ਨਾ ਅਪੀਲ?
ਸਾਰਿਆਂ ਦੀ ਪੁਰਜੋਰ ਅਪੀਲ ਹੈ ਕਿ ਇਹ ਠੇਕਾ ਬੰਦ ਹੋਵੇ, ਕਿਉਂਕਿ ਲਾਗੇ ਹੀ ਮੰਦਰ ਏ, ਇੱਧਰ ਮੰਦਰ ਏ, ਇੱਧਰ ਗੁਰਦੁਆਰਾ ਹੈ, ਆਹ ਅੱਗੇ ਚਰਚ ਏ।
ਚਰਚ ਸਾਹਮਣੇ ਗੁਰਦੁਆਰੇ ਨਾਲ।
ਸਾਰੇ ਧਾਰਮਿਕ ਜਿੰਨੇ ਵੀ ਵੀਰ ਨੇ ਜਿਹੜੇ ਰੱਬ ਨੂੰ ਮੰਨਣ ਵਾਲੇ ਨੇ, ਉਹਨਾਂ ਸਾਰਿਆਂ ਦੀ ਇਹ ਪੁਰਜੋਰ ਅਪੀਲ ਹੈ ਕਿ ਸ਼ਰਾਬ ਦਾ ਠੇਕਾ ਜਾਂ ਤੇ ਜਿਨ੍ਹਾਂ ਦਾ ਇਹ ਠੇਕਾ ਹੈ ਉਹ ਆਪਣੀ ਕਲੋਨੀ ਵਾਲੇ ਪਾਸੇ ਲੈ ਜਾਣ, ਜਾਂ ਇਹਨੂੰ ਕੋਈ ਐਸਾ ਸਿਸਟਮ ਕਰਨ ਕਿ ਇਹ ਠੇਕਾ ਬੰਦ ਹੋਵੇ, ਤਾਂ ਕਿ ਇੱਥੋਂ ਦੀਆਂ ਧੀਆਂ ਭੈਣਾਂ ਜਾਂ ਜਿਹੜਾ ਲੰਘਣ ਵਾਲਾ ਰਾਹਗੀਰ ਏ ਉਹ ਮਹਿਫੂਜ਼ ਹੋਵੇ। ਰਾਤ ਨੂੰ ਸ਼ਰਾਬ ਪੀ ਕੇ ਜੇਕਰ ਉਹਨਾਂ ਨੂੰ ਕੋਈ ਗੱਲ ਕਹਿੰਦੇ ਆ ਤੇ ਉਹਨਾਂ ਤੋਂ ਕਹਿਣ ਵਾਲੇ ਨੂੰ ਡਰ ਹੁੰਦਾ ਹੈ ਕਿ ਕਿਤੇ ਉਹਦੇ ਤੇ ਹਮਲਾ ਨਾ ਕਰ ਦੇਣ। ਇੱਥੇ ਮੰਡੀਰ ਖੜੀ ਹੁੰਦੀ ਏ, ਇੱਥੋਂ ਕੋਈ ਵੀ ਮਹਿਫੂਜ਼ ਨਹੀਂ।
ਇੱਥੇ ਆਏ ਦਿਨ ਇੱਥੇ ਗੱਡੀਆਂ ਲਾ ਕੇ ਸ਼ਰਾਬ ਪੀਂਦੇ ਆ ਸ਼ਰਾਬੀ, ਤੇ ਮਹੱਲੇ ਵਾਲਿਆਂ ਨਾਲ ਕਲੇਸ਼ ਕਰਦੇ, ਜੇ ਰੋਕਦੇ ਆ ਤੇ ਉਹ ਅੱਗੋਂ ਲੜਨ ਨੂੰ ਪੈਂਦੇ ਆ। ਆਏ ਦਿਨ ਇੱਥੇ ਕਿਰਪਾਨਾਂ ਚੱਲਦੀਆਂ। ਜਦੋਂ ਦੇ ਆਏ 5 ਸਾਲ ਹੋ ਗਏ ਸਾਨੂੰ, ਪਤਾ ਨਹੀਂ 100 200 ਵਾਰੀ ਤੇ ਅਸੀਂ ਪੁਲਿਸ ਬੁਲਾ ਚੁੱਕੇ ਹਾਂ ਅਸੀਂ। ਤੇ ਠੇਕੇ ਵਾਲਿਆਂ ਨਾਲ ਵੀ ਕਈ ਵਾਰੀ ਦਾਰੂ ਪੀ ਕੇ ਸ਼ਰਾਬੀ ਲੜਦੇ ਆ। ਤੇ ਸਾਨੂੰ ਪ੍ਰਸ਼ਾਸਨ, ਆਪਾਂ ਡੀਸੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ, ਐਕਸਾਈਜ਼ ਮਹਿਕਮੇ ਨੂੰ ਵੀ।
ਸਰ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ?
ਇੱਥੋਂ ਦਾ ਜਿਹੜਾ ਇੰਸਪੈਕਟਰ ਹੈ ਉਹ ਵੀ ਇਹਨਾਂ ਦਾ ਨਾਂ ਰਲਿਆ ਹੈ ਏਰੀਏ ਦਾ।
ਕਿੰਨਾ ਨੰਬਰ ਇਹ ਥਾਣਾ ਪੈਂਦਾ ਇਹ?
ਇਹ 18 ਨੰਬਰ, ਸਾਨੂੰ 8 ਨੰਬਰ ਪੈਂਦਾ ਜੀ।
ਅੱਛਾ ਜੀ।
ਨਹੀਂ, ਜਿਹੜੇ ਇੰਸਪੈਕਟਰ ਨੂੰ ਸ਼ਿਕਾਇਤ ਦੇਣ ਗਏ ਸੀਗੇ, ਉਹਦਾ ਨਾਮ ਕੀ ਪਤਾ ਕੁਛ?
ਉਹਦਾ ਨਾਂ ਨਹੀਂ ਪਤਾ ਜੀ। ਇੰਸਪੈਕਟਰ ਏਰੀਏ ਦਾ ਇੰਸਪੈਕਟਰ ਦੇ ਉਹ ਐਕਸਾਈਜ਼ ਦਾ, ਤੇ ਉੱਪਰ ਤੱਕ ਕੰਪਲੇਂਟ ਗਈ ਹੈ, ਐਕਸਾਈਜ਼ ਚੰਡੀਗੜ੍ਹ ਵੀ ਕੰਪਲੇਂਟ ਦਿੱਤੀ ਹੋਈ ਹੈ।
ਅੱਛਾ ਜੀ। ਹੂੰ ਹੂੰ
ਉਹ ਬਹੁਤ ਫੋਨ ਕਰ ਰਹੇ, ਸਾਨੂੰ ਧਮਕੀਆਂ ਵੀ ਆ ਰਹੀਆਂ।
ਅੱਛਾ ਜੀ।
ਤੇ ਸ਼ੀਲਾ ਸਾਨੂੰ ਕਹਿੰਦਾ ਸਾਡੇ ਨਾਲ ਬਹਿ ਕੇ ਸੈਟਿੰਗ ਕਰ ਲਓ। ਤੇ ਅਸੀਂ ਦੇਖੋ, ਅਸੀਂ ਤੇ ਚਾਹੁੰਦੇ ਆ ਕਿ ਮਹੱਲੇ ਦਾ ਸਾਰਿਆਂ ਨੂੰ ਪ੍ਰੋਬਲਮ ਹੈਗੀ ਏ ਕਿ ਇਹ ਜਿਹੜਾ ਠੇਕਾ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਹੋ ਜੇ।
ਨਹੀਂ।
ਜੇ ਉਹਨਾਂ ਨੂੰ ਜ਼ਿਆਦਾ ਹੀ ਹੈ ਤੇ ਆਪਣੇ ਘਰਾਂ ਵੱਲ ਲੈ ਜਾਣ ਠੇਕਾ, ਸਾਨੂੰ ਕੋਈ ਇਤਰਾਜ਼ ਨਹੀਂ। ਕਿ ਜੇ ਠੇਕਾ ਅਸੀਂ ਬੰਦ ਕਰਾਉਣ ਦੇ ਹੱਕ 'ਚ ਨਹੀਂ, ਇੱਥੋਂ ਸ਼ਿਫਟ ਕਰਾਉਣ ਦੇ ਹੱਕ 'ਚ ਹੈ ਕਿ ਇੱਥੋਂ ਸ਼ਿਫਟ ਹੋ ਜੇ।
ਕਿੰਨੇ ਰੋਜ਼ ਦਿਨ ਦਿਹਾੜੀ ਲੜਾਈ ਝਗੜੇ ਹੁੰਦੇ ਇੱਥੇ?
ਰੋਜ਼ ਹੀ ਰੋਜ਼ ਇੱਥੇ ਨਿੱਤ ਦਾ ਕਲੇਸ਼ ਏ। ਫਿਰ ਇੱਥੇ ਗਲੀ ਦੇ ਵਿੱਚ ਬਾਥਰੂਮ ਕਰਦੇ ਆ, ਜਿਹੜਾ ਕਿ ਲੇਡੀਜ਼ ਨੂੰ ਪਰੇਸ਼ਾਨ ਕਰਦੇ ਆ, ਬਦਤਮੀਜ਼ੀ ਕਰਦੇ ਲੇਡੀਜ਼ ਨਾਲ। ਅਸੀਂ ਤੇ ਘਰ ਨਹੀਂ ਹੁੰਦੇ, ਦਿੱਕਤ।
ਵੈਸੇ ਤੁਸੀਂ ਠੇਕੇ ਦੇ ਮਾਲਕ ਨਾਲ ਗੱਲਬਾਤ ਕੀਤੀ ਤੇ ਕੀ ਨਾਮ ਹੈ ਠੇਕੇ ਦੇ ਮਾਲਕ ਦਾ?
ਠੇਕੇ ਦਾ ਉੱਪਰ ਆ ਨਾਂ ਲਿਖਿਆ ਹੰਸਰਾਜ ਸੰਸ, ਇਹੀ ਹੈ ਜੀ ਠੇਕੇ ਦੇ ਮਾਲਕ।
ਅੱਛਾ ਜੀ।
ਸ਼ੀਲਾ ਨਹੀਂ, ਸ਼ੀਲਾ ਦੀ ਜਿਹੜੀ ਜਗ੍ਹਾ ਹੈ, ਠੇਕੇਦਾਰ ਇਹ ਨੇ।
ਅੱਛਾ ਜੀ।
ਸ਼ੀਲਾ ਸਾਨੂੰ ਜੀ ਧਮਕੀਆਂ ਦੇ ਰਿਹਾ ਥਾਂ ਥਾਂ ਤੋਂ। ਕਦੀ ਕਹਿੰਦਾ ਮੈਂ ਤੁਹਾਡੇ ਮੇਰੇ ਨਾਲ ਸੈਟਿੰਗ ਕਰ ਲਓ, ਤੁਹਾਡੇ ਤੇ ਪੈਸਿਆਂ ਦਾ ਇਲਜ਼ਾਮ ਲਾ ਦਾਂਗਾ, ਤੁਸੀਂ ਪੈਸਿਆਂ ਦੀ ਮੰਗ ਕਰਦੇ ਹੋ। ਅਸੀਂ ਦੇਖੋ ਆਹ ਮਹੱਲਾ ਨਿਵਾਸੀ ਸਾਰੇ ਖੜੇ ਆ, ਆਪਾਂ ਇਹਨਾਂ ਦੇ ਹੱਕ 'ਚ ਖੜੇ ਆ ਕਿ ਇੱਥੋਂ ਠੇਕਾ ਸ਼ਿਫਟ ਹੋਣਾ ਚਾਹੀਦਾ। ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਸਰ, ਅੱਜ ਤੁਹਾਡੇ ਕੋਈ ਪਰੇਸ਼ਾਨੀ ਹੋਈ ਹੈ ਤਾਂ ਕੋਈ ਧਰਨਾ ਲਗਾਇਆ, ਕੀ ਵਜ੍ਹਾ ਕੀ?
ਪਰੇਸ਼ਾਨੀ ਹੁੰਦੀ ਹੈ ਜੀ, ਮੈਂ ਤਾਂ ਗੁਰੂ ਘਰ ਦੀ ਸੇਵਾ ਕਰਦਾ ਜੀ, ਪਿੱਛੇ ਸਾਡਾ ਪਰਿਵਾਰ ਰਹਿੰਦਾ ਤੇ ਸਾਡੀ ਇਹੀ ਬੇਨਤੀ ਹੈ ਜੋ ਵੀਰ ਜੀ ਨੇ ਕਿਹਾ ਵੀ ਠੇਕਾ ਬੰਦ ਹੋਣਾ ਚਾਹੀਦਾ ਜਾਂ ਠੇਕਾ ਸ਼ਿਫਟ ਹੋਣਾ ਚਾਹੀਦਾ। ਧੀਆਂ ਭੈਣਾਂ ਲੰਘਦੀਆਂ ਇੱਥੋਂ, ਸ਼ਰਾਬਾਂ ਪੀ ਕੇ ਹੁੱਲੜਬਾਜ਼ੀ ਹੁੰਦੀ ਹੈ, ਮੁੰਡੇ ਕਰਦੇ ਆ, ਸ਼ਰਾਰਤਬਾਜ਼ੀ ਕਰਦੇ ਆ, ਬਾਥਰੂਮ ਕਰਦੇ ਆ, ਜੇ ਕੋਈ ਕਹਿੰਦਾ ਤਾਂ ਉਹਨਾਂ ਦੇ ਗਲ ਪੈਂਦੇ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਰਦਾਰ ਭਗਵੰਤ ਮਾਨ ਮਾਨ ਸਿੰਘ ਨੂੰ ਇਹੀ ਬੇਨਤੀ ਹੈ ਕਿ ਇੱਥੋਂ ਠੇਕਾ ਸ਼ਿਫਟ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ। ਸਾਡੀ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਰਜੀਤ ਕੌਰ ਹੈ। ਮੈਂ ਵੀ
ਮੈਮ, ਅੱਜ ਤੁਸੀਂ ਧਰਨਾ ਲਗਾਇਆ, ਕੀ ਵਜ੍ਹਾ ਕੀ ਹੈ ਧਰਨਾ ਲਗਾਉਣ ਦੀ?
ਸਰ, ਧਰਨਾ ਅਸੀਂ ਇਸ ਕਰਕੇ ਲਗਾਇਆ ਹੈ ਕਿ ਮੇਰੀ ਸ਼ਾਪ ਹੈ ਇੱਥੇ ਹੀ ਫਾਸਟ ਫੂਡ ਦੀ, ਔਰ ਮੈਂ ਰਾਤੀ ਕਈ ਵਾਰੀ ਲੇਟ ਵੀ ਨਿਕਲਦੀ ਹਾਂ ਇੱਥੋਂ ਦੀ, ਤੇ ਡਰ ਲੱਗਦਾ ਇੱਥੋਂ ਦੀ ਨਿਕਲਦੇ।
ਵਜ੍ਹਾ ਕੀ ਹੈ ਡਰ ਲੱਗਣ ਦਾ?
ਵਜ੍ਹਾ ਇਹ ਹੈ ਸਰ, ਇਹ ਜਿਹੜਾ ਠੇਕਾ ਹੈ ਨਾ, ਇੱਥੇ ਗੱਡੀਆਂ ਇੱਥੋਂ ਤੋਂ ਇੱਥੇ ਲੱਗੀਆਂ ਹੁੰਦੀਆਂ ਔਰ ਸ਼ਰਾਬ ਪੀ ਕੇ ਲੋਕੀ ਇੱਥੇ ਖੜੇ ਹੁੰਦੇ ਆ। ਜੇ ਅਗਰ ਉਹਨਾਂ ਨੂੰ ਕੁਝ ਕਹੀਏ ਨਾ, ਤੇ ਅੱਗੋਂ ਮਾਰਨ ਨੂੰ ਪੈਂਦੇ ਆ। ਜੇ ਉਹਨਾਂ ਨੂੰ ਕਹੀਏ ਕਿ ਬਈ ਇੱਥੇ ਸ਼ਰਾਬ ਨਾ ਪੀਓ, ਇਹ ਕੋਈ ਅੱਡਾ ਥੋੜੀ ਹੈ, ਗਲੀ ਮਹੱਲਾ ਹੈਗਾ, ਤੇ ਉਹ ਆਖੇ ਨਹੀਂ ਲੱਗਦੇ। ਫਿਰ ਇਹ ਆ ਕਿ ਬਈ ਮੈਂ ਲੇਡੀਜ਼ ਕੱਲੀ ਹੁੰਦੀ ਆ ਕਈ ਵਾਰੀ, ਤੇ ਘਰ ਜਾਣਾ ਵੀ ਦੁਸ਼ਵਾਰ ਹੁੰਦਾ। ਹੁਣ ਮੇਰੇ ਹਸਬੰਡ ਵੀ ਲੇਟ ਆਂਦੇ, ਬੇਟਾ ਵੀ ਲੇਟ, ਤੇ ਮੇਰਾ ਤੇ ਕੰਮ ਹੈ ਲੇਟ ਨਾਈਟ ਫਾਸਟ ਫੂਡ ਦਾ, ਤੇ ਮੈਂ ਜਾਣਾ ਹੁੰਦਾ ਹੈ। ਤੇ ਇੱਥੋਂ ਦੀ ਇੱਥੇ ਤੱਕਰ ਅੰਦਰ ਗਲੀ ਤੱਕਰ ਉਹਨਾਂ ਨੇ ਡੇਰਾ ਲਾਇਆ ਹੁੰਦਾ। ਉਦੋਂ ਮੈਂ ਉੱਥੇ ਐਕਟਿਵਾ ਤੇ ਦੋ ਮੁੰਡੇ ਪੀ ਰਹੇ ਸੀਗੇ, ਡਰਿੰਕ ਕਰ ਰਹੇ ਸੀਗੇ। ਮੈਂ ਕਿਹਾ, ਇੱਥੇ ਡਰਿੰਕ ਕਿਉਂ ਕਰ ਰਹੇ ਹੋ? ਕਹਿੰਦੇ ਰੋਡ ਹੈ, ਤੁਸੀਂ ਪਬਲਿਕ ਪਲੇਸ ਤੇ ਰੋਕ ਨਹੀਂ ਸਕਦੇ। ਮੈਂ ਕਿਹਾ ਪਬਲਿਕ ਪਲੇਸ ਨਹੀਂ ਹੈਗੀ, ਠੀਕ ਹੈ ਪਬਲਿਕ ਪਲੇਸ ਹੈਗੀ, ਪਰ ਇੱਥੇ ਪੀਣ ਲਈ ਨਹੀਂ ਹੈ, ਡੇਰਾ ਨਹੀਂ ਹੈ। ਆਪਣੇ ਘਰ ਲੈ ਕੇ ਜਾਓ, ਆਪਣੇ ਘਰ ਪੀਓ। ਤੇ ਉਹ ਖੜੇ ਹੁੰਦੇ ਉਹਨਾਂ ਦੇ ਕੋਲ ਬਈ ਹਥਿਆਰ ਵੀ ਹੁੰਦੇ ਆ ਕਈ ਵਾਰੀ, ਡਰ ਲੱਗਦਾ ਹੈ ਸਾਨੂੰ ਲੰਘਦੇ। ਕੁੜੀਆਂ ਇੱਥੋਂ ਲੰਘ ਨਹੀਂ ਸਕਦੀਆਂ, ਲੇਟ ਨਾਈਟ ਅਸੀਂ ਇੱਥੋਂ ਦੀ ਜਾ ਨਹੀਂ ਸਕਦੇ।
ਕਿੰਨੀ ਵਾਰੀ ਤੁਸੀਂ ਸ਼ਿਕਾਇਤ ਦੇ ਚੁੱਕੇ ਹੈਗੇ ਹੋ ਉਹਨਾਂ ਦੇ ਖਿਲਾਫ?
ਇੱਥੇ ਕੰਪਲੇਂਟ ਕਈ ਵਾਰੀ, ਹੱਲੇ ਲਾਸਟ ਮੰਥ ਮੈਂ ਅੰਮ੍ਰਿਤਸਰ ਤੋਂ ਆ ਰਹੀ ਸੀਗੀ, ਵੀਰ ਜੀ ਵੀ ਸੀਗੇ, ਤੇ ਇੱਥੇ ਹੀ ਸਿਰ ਪਾਟੇ ਸੀਗੇ। ਖੁਦ ਠੇਕੇ ਵਾਲੇ ਦਾ ਸਿਰ ਪਾੜਿਆ ਸੀ ਮੁੰਡਿਆਂ ਨੇ ਪੀ ਕੇ, ਉਹਨੂੰ ਬੁੱਢੇ ਨੂੰ ਅੰਦਰੋਂ ਕੱਢ ਕੇ ਤੇ ਅੰਦਰੋਂ ਦੀ ਉਹਨੂੰ ਮਾਰਿਆ ਹੋਇਆ ਸੀਗਾ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਕਦੀ ਇਹਦੀ?
ਹਾਂਜੀ, ਹਾਂਜੀ, ਕਈ ਵਾਰੀ ਦਿੱਤੀ ਹੈ।
ਜੀ ਜੀ, 8 ਨੰਬਰ ਥਾਣੇ ਕਈ ਵਾਰੀ ਤਲਾਕ।
ਮੈਡਮ ਇੱਧਰ ਦੇਖੋ।
ਕਈ ਵਾਰੀ ਵੀਰ ਜੀ ਨੇ ਵੀ ਕਈ ਵਾਰੀ ਕੰਪਲੇਂਟ ਕੀਤੀ ਆ, ਨਾਲ ਖੜੇ ਹੁੰਦੇ ਆ ਸਾਡੇ ਕੰਪਲੇਂਟ ਕਰਨ ਲਈ, ਪਰ ਹੱਲੇ ਤੱਕ ਕੋਈ ਸੁਣਵਾਈ ਨਹੀਂ।
ਹੂੰ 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 ਹੂੰ
ਪਹਿਲੀ ਗੱਲ ਤੇ ਗਲੀ ਮਹੱਲਾ ਹੈ, ਇੱਥੇ ਠੇਕਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਠੇਕਾ ਹੈਗਾ ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ, ਉਹਨਾਂ ਦਾ ਕੰਮ ਹੈ, ਅਸੀਂ ਕਿਸੇ ਦੇ ਕੰਮ 'ਚ ਦਖਲ ਅੰਦਾਜ਼ੀ ਨਹੀਂ ਕਰਦੇ। ਆਪਣਾ ਤੁਸੀਂ ਕਿਤੇ ਰੋਡ ਤੇ ਕਿਤੇ ਲੈ ਜਾਓ, ਹਾਈਵੇ ਤੇ, ਉਹ ਤੁਹਾਡੀ ਗੱਲ ਵੱਖਰੀ, ਠੀਕ ਹੈ। ਗਲੀ ਮਹੱਲੇ 'ਚ ਲੇਡੀਜ਼ ਨੇ ਨਿਕਲਣਾ ਹੈ, ਬੱਚਿਆਂ ਨੇ ਨਿਕਲਣਾ, ਛੋਟੇ ਛੋਟੇ ਬੱਚੇ ਇੱਥੇ ਖੜੇ ਹੋ ਕੇ ਪੀ ਰਹੇ ਹੁੰਦੇ ਆ ਬੀਅਰ।
ਤੁਹਾਡਾ ਲਾਸਟ ਸੰਘਰਸ਼ ਕਿੱਥੇ ਤੱਕ ਜਾਰੀ ਰਹੂਗਾ?
ਲਾਸਟ ਜੀ ਸਾਡਾ ਸੰਘਰਸ਼ ਇੱਥੇ ਤੱਕ ਜਾਰੀ ਰਹੇਗਾ ਕਿ ਇਹ ਠੇਕਾ ਇੱਥੋਂ ਦੀ ਕਿਤੇ ਹੋਰ ਸ਼ਿਫਟ ਹੋ ਜਾਏ। ਸਾਨੂੰ ਇਹ ਨਹੀਂ ਆਪਣਾ ਕੰਮ ਕਰਨ ਜਿੱਥੇ ਮਰਜ਼ੀ, ਪਰ ਇਸ ਗਲੀ 'ਚ, ਇਸ ਮਹੱਲੇ 'ਚ ਨਹੀਂ ਹੋਣਾ ਚਾਹੀਦਾ। ਇੱਥੇ ਛੋਟੇ ਛੋਟੇ ਬੱਚੇ, ਸ਼ਾਮ ਨੂੰ ਤੁਸੀਂ 9:30 ਵਜੇ ਇੱਥੇ ਆ ਜਾਓ ਤੇ ਦੇਖੋਗੇ ਜਿਹੜੀ ਯੂਥ ਹੈ ਨਵੀਂ, ਉਹਨਾਂ ਨੂੰ ਪੜ੍ਹਾਈ ਲਿਖਾਈ ਕਰਨੀ ਚਾਹੀਦੀ ਕਿ ਇੱਥੇ ਬੈਠ ਕੇ ਡਰਿੰਕ ਕਰਨੀ ਚਾਹੀਦੀ ਆ? ਈਵਨ ਇੱਥੋਂ ਦੀ ਉੱਥੇ ਤੱਕ ਲਾਈਨ ਲੱਗੀ ਹੁੰਦੀ ਆ। ਡਰਿੰਕ ਤੇ ਡਰਿੰਕ ਛੱਡੋ, ਹੋਰ ਵੀ ਕੀ ਕੀ।
ਚਲੋ।